Khadur Sahib ਤੋਂ ਬੀਬੀ ਪਰਮਜੀਤ ਕੌਰ ਖਾਲੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪ੍ਰਚਾਰ ਵਿੱਚ ਡਟ ਗਏ ਹਨ। ਅੱਜ ਸਿੱਖ ਸੰਗਤਾਂ ਨਾਲ ਰੂਬਰੂ ਹੁੰਦਿਆਂ ਉਹਨਾਂ ਕਿਹਾ ਕਿ ਸਾਡਾ ਮੁੱਦਾ ਨਾਲੀਆਂ ਗਲੀਆਂ ਬਣਵਾਉਣਾ ਜਾਂ ਆਟਾ ਦਾਲ ਦੇਣਾ ਨਹੀਂ, ਬਲਕਿ ਪੰਥ ਦੀ ਚੜ੍ਹਦੀ ਕਲਾ ਲਈ ਪੰਥਕ ਮੁੱਦਿਆਂ ਨੂੰ ਸੁਲਝਾਉਣਾ ਹੈ। ਉਹਨਾਂ ਇਸ ਮੌਕੇ ਵਿਰਸਾ ਸਿੰਘ ਵਲਟੋਹਾ ਨੂੰ ਵੀ ਜਵਾਬ ਦਿੱਤਾ। ਉਹਨਾਂ ਕਿਹਾ ਕਿ ਪਿਛਲੀ ਵਾਰ ਵੀ ਪੂਰੀ ਉਮੀਦ ਸੀ ਕਿ ਅਸੀਂ ਜਿੱਤ ਜ਼ਰੂਰ ਹਾਸਲ ਕਰਾਂਗੇ, ਪਰ ਪੂਰੇ ਸਮੇਂ ਤੇ ਕੀ ਹੇਰਾਫੇਰੀ ਹੋਈ, ਇਸ ਵਾਰ ਉਸ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਝੂਠਾ ਐਨਐਸਏ ਲਗਾ ਕੇ ਪਹਿਲਾਂ ਜੇਲ੍ਹ ਵਿੱਚ ਕੈਦ ਕਰ ਦਿੱਤਾ ਗਿਆ ਤਾਂ ਜੋ ਕੋਈ ਪੰਥ ਦੀ ਗੱਲ ਨਾ ਕਰ ਸਕੇ। ਸਾਡੇ ਬੇਅਦਬੀ ਦੇ ਇਨਸਾਫ ਤੇ ਬੰਦੀ ਸਿੰਘਾਂ ਦੀ ਰਿਹਾਈ ਵਰਗੇ ਗੰਭੀਰ ਮਸਲੇ ਹੱਲ ਨਹੀਂ ਹੋਏ, ਇਸ ਲਈ ਸਾਨੂੰ ਜਥੇਬੰਦ ਹੋ ਕੇ ਪ੍ਰਚਾਰ ਕਰਨ ਦੀ ਲੋੜ ਹੈ।
ਮਾਝੇ ਤੋਂ, ਬੈਲਟ ਤੋਂ, ਬਾਰਡਰ ਤੋਂ ਆਪਣੇ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਦਾ ਆਗਾਜ਼ ਕੀਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਆਪਣੇ ਕੋਲੇ ਦਿਨ ਬਹੁਤ ਘੱਟ ਹੈ ਤੇ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ। ਜਿਹੜਾ ਰਿਸਪੌਂਸ ਸਾਨੂੰ ਅੱਜ ਮਿਲਿਆ, ਇਹ ਰਿਸਪੌਂਸ ਇਸ਼ਾਰਾ ਕਰਦਾ ਹੈ ਕਿ ਆਪਣੀ ਫਤਿਹ ਹੋਣੀ ਹੈ। ਪਰ ਮੈਂ ਸੁਚੇਤ ਕਰਦੀ ਹਾਂ ਸਾਰੇ ਨੌਜਵਾਨ ਬੱਚਿਆਂ ਨੂੰ ਕਿ ਸਿਰਫ ਜਿਹੜਾ ਹੱਲਾ ਗੁੱਲਾ ਜਾਂ ਜਿਹੜਾ ਵੀ ਚੀਜ਼ ਦੁਸ਼ਮਣ ਨੂੰ ਪ੍ਰਭਾਵਿਤ ਕਰਦੀ ਹੈ, ਜਿਹੜੀ ਉਹ ਸਮਝਦੇ ਆ ਕਿ ਇਹਨਾਂ ਦੇ ਮਗਰ ਬਹੁਤ ਵੇਵ ਆ ਗਈ ਆ, ਓਨੇ ਹੀ ਉਹ ਅਲਰਟ ਹੋ ਜਾਂਦੇ ਆ, ਓਨੇ ਹੀ ਉਹ ਜਿਹੜੇ ਵੋਟਾਂ ਨੂੰ ਭੁੱਖਿਆਂ ਦੀ ਤਰ੍ਹਾਂ ਪੈਂਦੇ ਆ, ਓਨੇ ਹੀ ਉਹ ਪੈਸੇ ਨਾਲ ਖਰੀਦਦੇ ਆ, ਸ਼ਰਾਬਾਂ ਵੰਡਦੇ ਆ, ਪੈਸੇ ਕਰਦੇ ਆ। ਪਰ ਮੇਰਾ ਵੀਰ, ਮੇਰੀ ਬੱਚਿਆਂ ਨੂੰ ਬੇਨਤੀ ਆ ਕਿ ਜਥੇਬੰਦ ਹੋ ਜਾਓ, ਪਿੰਡਾਂ ਵਿੱਚ ਕਮੇਟੀਆਂ ਬਣਾਓ, ਹੁਣੇ ਹੁਣੇ ਹੀ ਆਪਣਾ ਜਿਹੜੇ ਬੂਥ ਹੈ ਉਹਨਾਂ ਨੂੰ ਕਾਮਯਾਬ ਕਰੋ, ਝੋਲੇ ਫੜੋ, ਕਿਹਨੇ ਕਿਹਨੇ ਬੂਥਾਂ ਤੇ ਬਹਿਣਾ ਹੈ, ਕਿਵੇਂ ਕਿਵੇਂ ਵੋਟਾਂ ਕੱਢ ਕੇ ਲਿਆਉਣੀਆਂ। ਬਸ ਮੇਰੀ ਇਹੋ ਬੇਨਤੀ ਹੈ। 19 ਦੇ ਵਿੱਚ ਵੀ ਆਪਣੀ ਇੰਨੀ ਵੇਵ ਸੀ ਕਿ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਚਲੀ ਗਈ ਸੀ, ਸੀਆਈਡੀ ਵੀ ਇਹ ਰਿਪੋਰਟਾਂ ਕਰਦੀ ਸੀ ਕਿ ਖਾਲੜਾ ਨੂੰ ਕੋਈ ਹਰਾ ਨਹੀਂ ਸਕਦਾ। ਪਰ ਹੁਣ ਅਸੀਂ ਜਿਹੜੀ ਗੱਲ ਦਾ ਸਾਨੂੰ ਸ਼ੱਕ ਪੈਂਦਾ ਹੈ, ਉਹਨੂੰ ਅਸੀਂ ਅੰਦੇਸ਼ਾ ਦੂਰ ਕਰਨਾ ਹੈ। ਅਸੀਂ ਗਰਾਊਂਡ ਤੇ ਜਾਣਾ ਹੈ, ਅਸੀਂ ਗਰਾਊਂਡ ਤੇ ਜਾ ਕੇ ਪਿੰਡਾਂ ਵਿੱਚੋਂ ਵੋਟਾਂ ਕੱਢ ਕੇ ਵੋਟਾਂ ਭੁਗਤਾਉਣੀਆਂ ਹੈ। ਇਹ ਨੇਕੀ ਤੇ ਬਦੀ ਦੀ ਜੰਗ ਹੈ। ਇਹ ਕੋਈ ਨਾਲੀਆਂ ਗਾਲੀਆਂ ਤੇ ਜਾਂ ਕੋਈ ਹੋਰ ਇਹੋ ਜਿਹੀਆਂ ਸਮੱਸਿਆਵਾਂ, ਖਾਲੀ ਜਿਹੜੇ ਆਟੇ ਖਰੀਦਣੇ ਜਾਂ ਦੇਣੇ ਸਰਕਾਰ ਦੇ, ਉਹ ਸਾਡਾ ਸੈਕੰਡਰੀ ਕੰਮ ਹੈ। ਪਹਿਲਾਂ ਅਸੀਂ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੇ ਲਈ ਸਭ ਤੋਂ ਪਹਿਲਾਂ ਅਸੀਂ ਭਾਈ ਅੰਮ੍ਰਿਤਪਾਲ ਨੂੰ ਚੁਣਿਆ, ਕਿਉਂਕਿ ਤੁਸੀਂ ਸਾਰਿਆਂ ਮੇਰੇ ਵੀਰਾਂ ਨੇ ਉਹਨਾਂ ਦੀਆਂ ਵੀਡੀਓ ਵੇਖੀਆਂ, ਉਹਨਾਂ ਦੀ ਬੋਲ ਬਾਣੀ ਸੁਣੀ ਆ, ਉਹਨਾਂ ਦਾ ਅੰਦਾਜ਼ ਤੱਕਿਆ। ਉਹ ਅੰਦਾਜ਼ ਸਾਨੂੰ ਖਾਲਸੇ ਨੂੰ ਚਾਹੀਦਾ ਹੈ। ਉਹ ਅੰਦਾਜ਼ ਸਾਨੂੰ, ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਉਹ ਅੰਦਾਜ਼ ਤੋਂ ਬਿਨਾਂ ਖਾਲਸੇ ਦੀ ਗੱਲ ਨਹੀਂ ਬਣੀ। ਜੇ ਅੱਜ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਹੁੰਦੀ ਆ, ਉਹਨੇ ਕੀ ਕੀਤਾ? ਉਹਨਾਂ ਦੀ ਜੁਰਤ ਹੀ ਇੰਨੀ ਸੀਗੀ ਕਿ ਕੋਈ ਉਹਦੇ ਅੱਗੇ ਬੋਲ ਨਹੀਂ ਸੀ ਸਕਦਾ। ਅੱਜ ਭਾਈ ਅੰਮ੍ਰਿਤਪਾਲ ਨੂੰ ਉਹਨਾਂ ਨੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਬਾਹਰ ਕੱਢਣ ਦੇ ਲਈ ਅਸੀਂ ਇੱਕ ਮੁੱਠ ਹੋ ਕੇ ਇੰਨੀ ਵੋਟ ਪਾਈਏ ਕਿ ਦਿੱਲੀ ਦੀਆਂ ਕੰਧਾਂ ਕੰਬ ਜਾਣ। ਦਿੱਲੀ
ਬੋਲੇ ਸੋ ਨਿਹਾਲ।
ਬਾਕੀ ਰਹੀ ਮੇਰੀ ਗੱਲ, ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਲੋਕੀ ਇੱਕ ਗੱਲ ਕਹਿੰਦੇ ਸੀ, "He is not a king but a king maker." ਅਸੀਂ ਇਸੇ ਧਾਰਨਾ ਤੇ ਮੈਂ ਚੱਲਦੀ ਹਾਂ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ ਆਉਂਦਾ ਹੈ ਤੇ ਮੈਂ ਸਮਝੂੰਗੀ, ਮੈਂ, ਮੇਰੀ ਸੰਗਤ, ਮੇਰੇ ਜਿਹੜੇ ਲਾਇਲ ਹੈ, ਜਿਹੜੇ ਖਾਲੜੇ ਨੂੰ ਮੰਨਦੇ ਆ, ਉਹ ਜਿਹੜੇ ਸਾਰੇ ਲੋਕ ਹੈ, ਉਹ ਇੱਕ ਕਿੰਗ ਬਣਾਉਣਗੇ। ਉਹ ਵੇਖੋ ਮੇਰੇ ਪਿਆਰਿਓ ਖਾਲਸਾ ਜੀਓ, ਮੇਰੀ ਇੱਕੋ ਹੀ ਮਿਸ਼ਨ ਹੈ, ਮੈਂ ਜਸਵੰਤ ਸਿੰਘ ਖਾਲੜਾ ਦੇ ਮਿਸ਼ਨ ਤੇ ਕੰਮ ਕਰਦੀ ਹਾਂ ਤੇ ਮੈਂ ਉਹ ਕਰਦੀ ਰਹਿਣਾ, ਮਰਦੀ ਦਮ ਤੱਕ ਰਹਿਣਾ। ਪਰ ਮੈਨੂੰ ਕਿਸੇ ਦੀ ਵੀ ਕੋਈ ਲਾਲਸਾ ਨਹੀਂ, ਕਿਸੇ ਸਿਆਸਤ ਦੀ, ਕਿਸੇ ਹੋਰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ। ਜੇ ਮੈਂ ਚਾਹੁੰਦੀ ਤਾਂ ਮੈਂ ਲੈ ਸਕਦੀ ਸੀ। ਮੈਨੂੰ ਸਰਕਾਰਾਂ ਅੱਜ ਵੀ ਉਹ ਵਿਰਸਾ ਸਿੰਘ ਵਲਟੋਹਾ ਕਹਿੰਦਾ ਹੈ ਕਿ ਬੀਬੀ ਮੇਰੇ ਸੰਪਰਕ 'ਚ ਹੈ ਕਿ ਤੁਸੀਂ ਇਲੈਕਸ਼ਨ ਲੜ ਲਓ। ਪਰ ਮੈਂ ਤੁਹਾਨੂੰ ਦੱਸ ਦਿਆਂ, ਮੈਂ ਕੱਲ੍ਹ ਵੀ ਇਹ ਗੱਲ ਕੀਤੀ ਆ ਕਿ ਪਰਮਜੀਤ ਕੌਰ ਸਮਝੌਤੇਵਾਦੀ ਨਹੀਂ ਆ। ਨਾ ਉਹਨੇ ਪੁਲਿਸ ਨਾਲ ਸਮਝੌਤਾ ਕੀਤਾ, ਨਾ ਉਹਨੇ ਸਰਕਾਰ ਨਾਲ ਕੀਤਾ। ਜੇ ਉਹਨੇ ਕੀਤਾ ਹੈ ਤੇ ਸੰਗਤ ਨਾਲ ਕੀਤਾ ਹੈ, ਜੇ ਉਹਨੇ ਕੀਤਾ ਹੈ ਤੇ ਸ਼ਹੀਦਾਂ ਦੀ ਸੋਚ ਨਾਲ ਕੀਤਾ ਹੈ। ਅੱਜ ਅਸੀਂ ਆਪਣੀ 25,000 ਲਾਵਾਰਸ ਲਾਸ਼ਾਂ ਦੀ ਪਹਿਰੇਦਾਰੀ ਦੇ ਅੰਡਰ ਜੋ ਕੰਮ, ਜਿਹੜੀ ਟੀਮ ਸਾਡੀ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਕੰਮ ਕਰਦੀ ਪਈ ਹੈ, ਉਹਦੀ ਸਰਪ੍ਰਸਤੀ ਭਾਈ ਅੰਮ੍ਰਿਤਪਾਲ ਦਾ ਜਿਹੜਾ ਉਹਨਾਂ ਨੇ ਮੁੱਢ ਬੰਨਿਆ ਸੀਗਾ, ਜਿਹੜਾ ਉਹਨਾਂ ਨੇ ਆਪਣੀ ਇੱਕ ਜਥੇਬੰਦੀ ਬਣਾਈ ਸੀ, ਕੀ ਨਾਂ ਸੀ ਉਹਨਾਂ ਦਾ? ਵਾਰਸ ਪੰਜਾਬ ਦੇ। ਚਲੋ ਠੀਕ ਹੈ, ਹਲੇ ਆਪਣੀ ਸ਼ੁਰੂਆਤ ਹੈ ਤੇ ਵਾਰਸ ਪੰਜਾਬ ਦੇ ਬਣ ਜਾਓ। ਮੈਂ ਤੁਹਾਨੂੰ ਇਹੀ ਕਹਿੰਦੀ ਆ, ਭਾਵੇਂ 100 ਰੋਕਾਂ ਆਉਣ, ਪਰ ਅਸੀਂ ਅੰਮ੍ਰਿਤਪਾਲ ਦੀ ਰਿਹਾਈ ਲਈ ਇੱਕ ਇੱਕ ਕਦਮ ਪੁੱਟ ਕੇ ਉਸ ਦਿਨ ਪੋਲਿੰਗ ਬੂਥ ਤੇ ਜਾਣਾ ਹੈ, ਵੋਟਾਂ ਪਾਉਣੀਆਂ। ਤੇ ਵੋਟਾਂ ਪਾ ਕੇ ਜਦੋਂ ਅਸੀਂ ਧੌਣ ਨੀਵੀਂ ਕਰਕੇ ਜਿਉਣਾ ਜਾਣਦੇ ਹੀ ਨਹੀਂ, ਤੇ ਉਸ ਦਿਨ ਤੋਂ ਸਾਡੀ ਧੌਣ ਜਿਹੜੀ ਬਹੁਤ ਉੱਚੀ ਹੋ ਜੂਗੀ। ਤੇ ਉਹ ਦਿੱਲੀ ਦਰਬਾਰ ਜਿਹੜਾ ਸਾਡੇ ਤਖਤ ਨੂੰ, ਅਕਾਲ ਤਖਤ ਨੂੰ ਝੁਕਾਉਣਾ ਚਾਹੁੰਦਾ ਹੈ, ਦਿੱਲੀ ਦਰਬਾਰ ਦਾ ਤਖਤ ਉਹਦੇ ਸਾਹਮਣੇ ਕੁਝ ਵੀ ਨਹੀਂ। ਜੇ ਖਾਲਸਾ ਪੰਥ ਖੜਾ ਹੋ ਜੇ, ਜੇ ਖਾਲਸਾ ਪੰਥ ਤੇ ਕੀ ਨਹੀਂ ਇਹ ਕਰ ਸਕਦਾ, ਸਭ ਕੁਝ ਕਰ ਸਕਦਾ ਹੈ। ਬਸ ਸਾਨੂੰ ਲੋੜ ਹੈ ਇੱਕ ਜਜ਼ਬੇ ਦੀ, ਇੱਕ ਜਜ਼ਬਾਤ ਦੀ, ਇੱਕ ਵਹਿਣ ਦੀ, ਇੱਕ ਲਗਨ ਦੀ, ਵੀ ਅਸੀਂ ਉਸ ਦਿਨ ਵੋਟਾਂ ਹਰ ਹਾਲਤ ਸਿਰਫ ਪਾਉਣੀਆਂ ਹੀ ਨਹੀਂ, ਪਵਾਉਣੀਆਂ ਵੀ ਹੈ। ਤੇ ਮੇਰੀ ਅਖੀਰ ਦੇ ਵਿੱਚ ਇਹੋ ਹੀ ਬੇਨਤੀ ਆ ਵੀ ਜਿਹੜੇ ਅਸੀਂ ਲੋਕ ਆ ਖੜੇ ਆ, ਤੁਸੀਂ ਤਾਂ ਸਾਰੇ ਆਪਣੇ ਆ, ਤੁਸੀਂ ਤਾਂ ਵੋਟਾਂ ਪਾਉਣ ਵਾਲੇ ਹੀ ਹੋ, ਤੁਹਾਡੇ ਤੇ ਸਾਨੂੰ ਕੋਈ ਸ਼ੱਕ ਨਹੀਂ ਹੈ। ਪਰ ਜਿਹੜੇ ਲੋਕ ਆ, ਉਹਨਾਂ ਨੂੰ ਵੀ ਸਮਝਾਓ, ਜਿਹੜੇ ਲੋਕ ਕਿਤੇ ਆਪਾਂ ਨੂੰ ਗਲਤੀ ਨਾਲ ਗਲਤ ਸਮਝੀ ਬੈਠੇ ਆ, ਉਹਨਾਂ ਨੂੰ ਵੀ ਦੱਸੋ ਕਿ ਸਿੱਖ ਪੰਥ ਹੈ ਕੌਣ, ਅਸੀਂ ਕੌਣ ਹੈ। ਹਿੰਦੂ ਭਰਾਵਾਂ ਨੂੰ ਡਰਾਵੇ ਸ਼ਾਇਦ ਦਿੱਤੇ ਜਾਂਦੇ ਹੋਣਗੇ ਕਿ ਤੁਸੀਂ ਵੋਟਾਂ ਨਾ ਪਾਈਆਂ ਜਾਣ, ਇਹ ਖਾਲਸੇ ਪੰਥ ਦੀ ਹੋਈ ਗੱਲ ਕਰਦੇ ਆ। ਪਰ ਖਾਲਸਾ ਪੰਥ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਈ ਹੈ। ਅਸੀਂ ਏਕੇ ਦੇ ਹਾਮੀ ਆ, ਜਾਤ ਪਾਤ ਤੋਂ ਉੱਚੇ ਉੱਠ ਕੇ ਕੰਮ ਕਰਨ ਵਾਲੇ ਆ। ਸਾਡੇ ਨਾਲ ਕੋਈ, ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਸਾਡੇ ਭਾ ਦਾ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਅਸੀਂ ਤਾਂ ਲੰਗਰ ਛਕਾਉਣ ਵਾਲੇ ਆ, ਅਸੀਂ ਤਾਂ ਭੁੱਖਿਆਂ ਨੂੰ ਰਜਾਉਣ ਵਾਲੇ ਆ। ਸਾਡੇ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਵੇਖੋ ਤੁਹਾਡੇ ਕਿੰਨੇ ਰਾਜੇ ਛਡਾਏ ਸੀ। ਯਾਦ ਕਰੋ ਤੁਸੀਂ ਸਾਡੇ ਨੌਵੇਂ ਗੁਰੂ ਨੂੰ, ਜਿਨ੍ਹਾਂ ਨੇ ਸੀਸ ਹੀ ਕਟਵਾਤਾ ਸੀ ਤੁਹਾਡੇ ਜੰਜੂਏ ਦੇ ਖਾਤਰ। ਓਏ ਅਸੀਂ ਤੁਹਾਡੇ ਹਾਮੀ ਆ, ਤੁਸੀਂ ਸਾਨੂੰ ਪਰਖੋ, ਤੁਸੀਂ ਸਾਨੂੰ ਵੇਖੋ, ਇਹਨਾਂ ਨਾਲ ਤਾਂ ਅਸੀਂ ਚੰਗੇ ਨਿਕਲਾਂਗੇ ਜਿਹੜੀਆਂ ਤੁਹਾਡੀਆਂ ਚਾਪਲੂਸੀਆਂ ਕਰਦੇ ਆ, ਜਿਹੜੇ ਤੁਹਾਨੂੰ ਗਲਤ ਪਾਸੇ ਨੂੰ ਤੋਰਦੇ ਆ। ਅਸੀਂ ਸੱਚੀ ਸੁੱਚੀ ਟੀਮ ਲੈ ਕੇ ਤੁਰਾਂਗੇ ਤੇ ਪੰਜਾਬ ਦੇ ਕਲਿਆਣ ਲਈ ਜੋ ਵੀ ਸਾਨੂੰ ਕੁਰਬਾਨੀ ਕਰਨੀ ਪਊਗੀ, ਅਸੀਂ ਭਾਈ ਅੰਮ੍ਰਿਤਪਾਲ ਦੀ ਟੀਮ ਨੂੰ ਇਕੱਠਿਆਂ ਕਰਾਂਗੇ ਤੇ 27 ਦੇ ਵਿੱਚ ਇੱਕ ਨਵੀਂ ਟੀਮ ਦਾ ਮੁੱਢ ਬੰਨ੍ਹ ਕੇ ਪੰਜਾਬ ਦੀ ਜਿਹੜੇ ਵਾਤਾਵਰਨ ਉਹਨੂੰ ਸਾਰੇ ਨੂੰ ਚੇਂਜ ਕਰ ਦਿਆਂਗੇ। ਇਹੋ ਹੀ ਮੇਰੀ ਅਰਜ਼ ਬੇਨਤੀ ਹੈ ਕਿ ਆਪਾਂ ਵੋਟਾਂ ਪਾਉਣੀਆਂ, ਸਭ ਤੋਂ ਪਹਿਲਾਂ ਕਾਰਜ ਆਪਣਾ ਇਹੋ ਹੀ ਹੈ, ਇਹਨੂੰ ਸਿਰੇ ਲਾਈਏ ਤੇ ਆਪਾਂ ਜਿਹੜੀ ਲੀਡ 99 ਦੇ ਵਿੱਚ ਮਿਲੀ ਸੀ ਨਾ, ਉਸ ਲੀਡ ਤੋਂ ਡਬਲ ਟ੍ਰਿਪਲ ਕਰਕੇ ਭੇਜਣਾ ਹੈ ਇਹਨਾਂ ਨੂੰ, ਕਿਉਂਕਿ ਜੰਗ ਹੈ, ਮੁੰਡਾ ਬਹੁਤ ਜਜ਼ਬਾ ਹੈ ਉਹਦੇ ਵਿੱਚ, ਜਦੋਂ ਜਾ ਕੇ ਖੜੂਗਾ ਤੇ ਉਹਨਾਂ ਨੇ ਆਪੇ ਹੀ ਨੀਵੀਆਂ ਪਾ ਲੈਣੀਆਂ ਕਿ ਇਹ ਬੰਦਾ ਜਿਹੜਾ ਪੰਥ ਦਾ ਭੇਜਿਆ ਹੋਇਆ ਬੰਦਾ ਹੈ। ਤੇ ਸਾਨੂੰ ਬਹੁਤ ਜਜ਼ਬੇ ਨਾਲ ਕੰਮ ਕਰੋ ਸਾਰੇ, ਮੇਰੇ ਬੱਚਿਆਂ ਨੂੰ, ਮੇਰੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਜਿਨ੍ਹਾਂ ਦੇ ਵੀ ਜਿੱਥੇ ਜਿੱਥੇ ਵੀ ਤੁਹਾਡੇ ਕੋਈ ਰਿਸ਼ਤੇਦਾਰ ਹੈ, ਜਿੱਥੇ ਜਿੱਥੇ ਵੀ ਤੁਸੀਂ ਅਪਰੋਚ ਕਰ ਸਕਦੇ ਹੋ, ਸਾਰਿਆਂ ਨੂੰ ਕੱਢ ਕੇ ਵੋਟਾਂ ਪਾਉਣ ਲਈ ਲਿਆਓ, ਮਜਬੂਰ ਨਾ ਕਰੋ ਉਹਨਾਂ ਨੂੰ, ਸਮਝਾ ਕੇ ਲਿਆਓ।